ਸਾਡੀ ਸਰਕਾਰ ਆਉਣ ਤੋਂ ਕੱਲਾ ਖਲਾ ਬੰਨ ਪੱਕਾ ਕੀਤਾ ਚਾਹਵੇਗਾ ਤੇ ਜੋ ਜ਼ੁਬਾਨ ਅਕਾਲੀ ਦਲ ਨੇ ਕੀਤੀ ਹੈ ਉਹ ਜ਼ਰੂਰ ਪਗਾਈ ਜਾਵੇਗੀ ਤੇ ਪਹਿਲੀ ਮੀਟਿੰਗ ਦੇ ਵਿੱਚ ਹੀ ਅਸੀਂ ਜਿਹੜਾ ਕਿ ਪੰਜਾਬੀਆਂ ਦੇ ਨਾਲ ਕੀਤਾ ਵਾਦਾ ਪੂਰਾ ਕਰਾਂਗੇ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਉਥੇ ਹੀ ਹੜਪੀੜਤਾ ਨੂੰ ਲੈ ਕੇ ਜੋ ਮਦਦ ਚਾਹੀਦੀ ਹੈ ਉਸ ਦੇ ਲਈ ਗਰਾਊਂਡ ਲੈਵਲ ਤੇ ਜਿਹੜਾ ਕਿ ਅਕਾਲੀ ਦਲ ਨਜ਼ਰ ਆ ਰਿਹਾ ਹੈ ਤੇ ਉਥੇ ਸੁਖਵੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਟੈਨਸ਼ਨ ਨਹੀਂ ਲੈਣੀ ਜੋ ਜੋ ਚੀਜ਼ ਦੀ ਲੋੜਾ ਉਹ ਮੈਨੂੰ ਦੱਸੋ ਤੇ ਮੈਂ ਤੁਹਾਡੇ ਕੋਲ ਭੇਜਵਾਵਾਂਗਾ ਪਰੰਤੂ ਉਥੇ ਹੀ ਜੋ ਜੋ ਕਿਸਾਨ ਜਥੇਬੰਦੀਆਂ ਉਥੇ ਹੀ ਪੰਜਾਬੀਆਂ ਨੂੰ ਜਿਹੜਾ ਕਿ ਵੱਡਾ ਨੁਕਸਾਨ ਹੋਇਆ ਉਸ ਦੇ ਲਈ ਹੁਣ ਅਕਾਲੀ ਦਲ ਪੂਰਨ ਤੌਰ ਤੇ ਮਦਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਸੁਖਵੀਰ ਸਿੰਘ ਬਾਦਲ ਨੇ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਹੈ ਹੋਰ ਕੀ ਕੁਝ ਕਹਿਣਾ ਹੈ ਆਉ ਤੁਹਾਨੂੰ ਸੁਣਾਉਨੇ ਆ ਹਾਂ ਜੀ ਹਾਂ ਜੀ ਅੱਗੇ ਸਾਰਾ ਇਮਾਰਤ ਖੀਵਾ ਮਾਰਗਮ ਸ਼ੇਰ ਸਾਰੇ ਘੇਰੇ ਤਿੰਨੋਂ ਬਾਰਡਰ ਦੇ ਏਰੀਆ ਕਿ ਲਪੇਟ ਜਿੰਨ ਕੋਈ ਦਰਿਆ ਦੀ ਲਪੇਟ ਤੇ ਨਾ ਉਹ ਪਾਣੀ ਸਾਰੇ ਫਸਲ ਬਹੁਤ ਜ਼ਿਆਦਾ ਮਾਰਦਾ ਉਹ ਰਾਤ ਦਾ ਜੀ ਬਾਸ ਰਾਤ ਦਾ ਪਾਣੀ ਵਧੀ ਜਾਂਦਾ আচ্ছা ਹੁਣ ਵੇ ਉਹ ਪਿੱਛੋਂ ਉਹ ਜ਼ਿਆਦਾ ਆ ਕੇ ਆ ਜੂਗਾ ਨਾ ਹੁਣ ਮੈਨੂੰ ਲੱਗਦਾ ਹਾਂ ਪਿੱਛੋਂ ਫਿਰ ਜੇ ਪਾਣੀ ਕਈ ਜਾਂਦੇ ਨੇ ਤਾਂ ਫਿਰ ਜਿੰਨਾ ਜ਼ਿਆਦਾ ਛੱਡਿਆ ਇੱਥੇ ਓਵਰਫਲੋ ਹੋਈ ਇੱਥੇ ਬੰਨ ਬੋਨ ਦੀ ਦਸਤਾ ਹੈ ਨਹੀਂ ਇਹਦਾ ਮੈਂ ਆ ਕੇ ਕਰਾਂਗੇ ਜੇ ਸਰਕਾਰ ਆ ਜੇ ਨਾ ਇਹਨੂੰ ਪੱਕਾ ਬਚਾਵਾਂਗੇ ਇਹਨੂੰ ਜਾ ਵੱਡੀਆਂ ਮੈਂ ਇੱਥੇ ਗਲਮਸਾਂ ਵੀ 12-1300 ਏਕੜ ਦਰਿਆ ਤੋਂ ਅੱਗੇ ਹੈ ਜੋ ਹਨ ਪਾਰ ਦੇ ਪਿੰਡ ਵੀ 100-150 ਘਰ ਉੱਥੇ ਬੈਠਾ ਮੰਨ ਲੈ ਮਾਰਜਮ ਛੇੜਦਾ ਏਰੀਆ ਤੋਂ ਲਾ ਸ਼ੁਰੂ ਹੋ ਜਾਂਦਾ ਜਿੰਨਾ ਪਾਰ ਦਾ ਰਕਬਾ ਉਹਨਾਂ ਇੱਧਰ ਲੱਗਦਾ ਹੁਣ ਕਿਸੇ ਦੀ ਇਮੀਡੀਏਟਲੀ ਲੋਡ ਕੀ ਹੈ ਕਿਸੇ ਪਰ ਤੇ ਇਮੀਡੀਏਟਲੀ ਹੈ ਵੀ ਇੱਕ ਤਾਂ ਲਾਟਮੈਂਟ ਆ ਜ਼ਮੀਨਾਂ ਨੇ ਇੱਥੇ ਹਾਂ ਉਹਨਾਂ ਨੂੰ ਪੈਸਾ ਦੇਣਾ ਚਾਹੀਦਾ ਤੇ ਕੱਡੀਆਂ ਜ਼ਮੀਨਾਂ ਨੇ ਤੇ 6800 ਰੁਪਇਆ ਸਾਰਾ ਮੁਆਜਬਾ ਪਾਉਂਦੇ ਨੇ ਜੋ ਵੀ ਉਹਦਾ ਕੁਝ ਵੀ ਨਹੀਂ ਉਹਦੇ ਨਾਲ ਤਾਂ ਕੋਈ ਮੰਨ ਲੈ ਜ਼ਿੰਮੇਵਾਰ ਦਾ ਕੁਝ ਬਣਦਾ ਹੀ ਨਹੀਂ ਬਣਦਾ ਹੀ ਨਹੀਂ ਤੇ ਪਹਿਲਾ ਸਰਕਾਰਾ ਚੱਲ ਠੀਕ ਸੀ ਅੱਗੇ ਜੇ ਉਹਨਾਂ ਦਾ ਕੋਈ 20000 ਤੱਕ ਹੈਗਾ ਸੀ ਇਹਨਾਂ ਵੱਲ ਫੋਟਬਾਲ ਸਭ ਦਿੰਦੇ ਹੁੰਦੇ ਹਾਂ ਹਾਂ ਉਹਨਾਂ ਨਾਲ ਕੰਮ ਇੰਨਾ ਜ਼ਿਆਦਾ ਘਟਾਇਆ ਹੀ ਆ ਉਸ ਤਰ੍ਹਾਂ ਹਾਂ ਹਾਂ ਹੁਣ ਕੁੱਲ ਮਿਲਾ ਕੇ 30 30000 ਨੂੰ ਖਰਚੇ ਨੂੰ ਕਿੱਲਾ ਪਹੁੰਚਿਆ ਪਿਆ ਸੀ ਖਰਚਾ ਕਰ ਠੇਕੇ ਵੀ ਠੇਕੇ ਵੀ ਠੇਕੇ ਵੀ ਅਸੀਂ ਅਸੀਂ 90 90000 ਨੂੰ ਚੱਲੇ ਸੀ ਤੇ ਖਰਚੇ ਸਾਰੇ ਕਰਕੇ ਤੇ ਆ ਐਂਡ ਤੇ ਆ ਕੇ ਨਾ ਕੁਝ ਹੋ ਗਿਆ ਵੀ ਹੁਣ ਜੀਵਿੰਦਰ ਜਾਵੇ ਤੇ ਕਿੱਧਰ ਨੂੰ ਜਾਵੇ ਤੇ ਘਰਾਂ ਵਿੱਚ ਪਾਣੀ ਉਪਰੋਂ ਬਾਰਿਸ਼ ਬਹੁਤ ਬੁਰਾ ਹਾਲ ਹੈ ਇੱਥੇ ਤੇ ਇਹ ਅਲਾਟਮੈਂਟਾਂ ਨੇ ਕੱਚੀਆਂ ਜ਼ਮੀਨਾਂ ਨੇ 2007 ਦੀਆਂ ਜ਼ਮੀਨਾਂ ਨੂੰ ਤੋੜਤੀਆਂ ਉਹ ਤਾਂ ਮੈਂ ਇੱਕ ਗੱਲ ਕਹਿਣਾ ਚਾਹਣਾ ਅੱਜ ਵੀ ਰਿਜਮਟ ਨੂੰ ਜਿਸ ਦਿਨ ਸਰਕਾਰ ਆ ਗਈ ਪਹਿਲੀ ਕੈਬਨਟ ਮੀਟਿੰਗ ਜਿੱਮੈਂ ਅਕੀਰ ਕਰਦੇ 2007 ਵਿੱਚ ਪੈਸੇ ਭਰੇ ਗਏ ਸੀ ਸਾਰੀ ਜਿੰਨੇ ਫੀਸ ਸੀ ਜੋ ਵੀ ਇਹਨਾਂ ਜ਼ਿਮੀਂਦਾਰਾਂ ਨੇ ਭਰੀ ਸੀ ਉਸ ਤੋਂ ਬਾਅਦ ਅਲਾਟਮੈਂਟ ਆਇਆ ਜੋ ਰਜਿਸਟਰੀਆਂ ਸੀ ਤੋੜਤੀਆਂ ਜਿਹਦੇ ਕਰਣ ਉਹਨਾਂ ਮਹਾਜਬੇ ਤੋਂ ਜਿਮੀਂਦਾਰ ਵੀ ਪਰੇਸ਼ਾਨ ਗਰਦਾਵਰੀ ਗਰਦਾਵਰੀ ਨਾਲ ਨਾਲ ਤੋੜਤੀ ਨੇ ਤੇ ਬਹੁਤ ਨਿਊ ਕਰਾਂਗੇ ਨਹੀਂ ਉਹ ਹੁਣ ਤਾਂ ਪੱਕੀ ਮੇਰਾ ਲੋਟਮੈਂਟ ਹੀ ਕਰ ਦਾਂਗੇ ਸਾਰੇ ਦਾ ਹਾਂ ਜੀ ਹਾਂ ਜੀ ਅੱਗੇ ਸਾਰਾ ਇਮਾਰਤ ਕੀਵਾ ਮਾਰਗ ਅਮਸ਼ੇਰ ਸਾਰੇ ਤੇਰੇ ਤਿੰਨੋਂ ਬਾਰਡਰ ਦੇ ਰੀ ਲਪੇਟ ਜਿੰਨ ਕੋਈ ਦਰਿਆ ਦੀ ਲਪੇਟ ਜਨੇ ਉਹਨਾਂ ਨੂੰ ਪਾਣੀ ਸਾਰੇ ਫੁੱਟਬਾਲ ਜਿਆਦਾ ਮਾਰਦਾ ਉਹ ਰਾਤ ਦਾ ਜੀ ਬਾਤ ਰਾਤ ਦਾ ਪਾਣੀ ਵਧੀ ਜਾਂਦਾ আচ্ছা ਹੁਣ ਉਹ ਪਿੱਛੋਂ ਉਹ ਜਿਆਦਾ ਅੱਗੇ ਆ ਜੂਗਾ ਨਾ ਹੁਣ ਮੈਨੂੰ ਲੱਗਦਾ ਹਾਂ ਪਿੱਛੋਂ ਫਿਰ ਜੇ ਪਾਣੀ ਕਈ ਜਾਂਦੇ ਨੇ ਤਾਂ ਫਿਰ ਜਿੰਨਾ ਜਿਆਦਾ ਛੱਡਿਆ ਇੱਥੇ ਓਵਰਫਲੋ ਹੋਈ ਇੱਥੇ ਬੰਨ ਬੋਨ ਦੀ ਤਸੀਦ ਹੈ ਨਹੀਂ ਇਹਦਾ ਮੈਂ ਆ ਕੇ ਕਰਾਂਗੇ ਜੇ ਸਰਕਾਰ ਆ ਜੇ ਨਾ ਇਹਨੂੰ ਪੱਕਾ ਬਚਾਵਾਂਗੇ ਇਹਨੂੰ ਜਾਂ ਵੱਡਿਆਂ ਮੈਂ ਇੱਥੇ ਲੰਮ ਸੰਭੀ 12 1300 ਏਕੜ ਦਰਿਆਤ ਉੱਤੇ ਹੈ ਜੋ ਅਨਪਾਰ ਦੇ ਪਿੰਡ ਵੀ 100 150 ਘਰ ਉੱਥੇ ਬੈਠੇ ਹਨ ਮੱਲੇ ਮਾਰਦਮ ਸ਼ੇਰ ਦਾ ਏਰੀਆ ਤੋਂ ਲਾ ਸ਼ੁਰੂ ਹੋ ਜਾਂਦਾ ਜਿੰਨਾ ਪਾਰ ਦਾ ਰਕਬਾ ਹੁਣ ਇੱਧਰ ਲੱਗਦਾ ਹੁਣ ਕਿਸੇ ਦੀ ਇਮੀਡੀਏਟਲੀ ਲੋਡ ਕੀ ਹੈ ਕਿਸੇ ਪਰਪੇਚ ਇਮੀਡੀਏਟਲੀ ਹੈ ਵੀ ਇਹ ਕਤ ਲਾਟਮੈਂਟਾ ਜ਼ਮੀਨਾਂ ਨੇ ਇੱਥੇ ਹਾਂ ਉਹਨਾਂ ਨੂੰ ਪੈਸਾ ਦੇਣਾ ਚਾਹੀਦਾ ਹੈ ਤੇ ਕੱਡੀਆਂ ਜ਼ਮੀਨਾਂ ਨੇ ਤੇ 6700 ਰੁਪਇਆ ਸਾਰਾ ਮੁਆਜਬਾ ਪਾਉਂਦੇ ਨੇ ਜੋ ਵੀ ਵਿੱਚ ਉਹ ਤਾਂ ਕੁਝ ਵੀ ਨਹੀਂ ਉਹਦੇ ਨਾਲ ਤਾਂ ਕੋਈ ਮੰਨ ਲੈ ਜੀਮੀਦਾਰ ਦਾ ਕੁਝ ਬਣਦਾ ਹੀ ਨਹੀਂ ਬਣਦਾ ਹੀ ਨਹੀਂ ਤੇ ਪਹਿਲਾਂ ਸਰਕਾਰਾਂ ਚੱਲ ਠੀਕ ਸੀ ਅੱਗੇ ਜੇ ਉਹਨਾਂ ਦਾ ਕੋਈ 20000 ਤੱਕ ਹੈਗਾ ਸੀ ਇਹਨਾਂ ਨਾਲ ਫੋਟਬਾਲ ਸਭ ਦਿੰਦੇ ਹੁੰਦੇ ਹਾਂ ਉਹਨਾਂ ਨਾਲ ਜੇ ਕੰਮ ਇੰਨਾ ਜ਼ਿਆਦਾ ਘਟਾਇਆ ਹੀ ਆ ਉਸ ਤਰ੍ਹਾਂ ਹਾਂ ਹਾਂ ਹੁਣ ਕੁੱਲ ਮਿਲਾ ਕੇ 30 30000 ਰੁਪਏ ਖਰਚੇ ਨੂੰ ਕਿੱਲਾ ਪਹੁੰਚਿਆ ਪਿਆ ਸੀ ਖਰਚਾ ਕਰ ਠੇਕੇ ਵੀ ਠੇਕੇ ਵੀ ਠੇਕੇ ਵੀ ਅਸੀਂ ਅਸੀਂ 90 90000 ਰੁਪਏ ਚੱਲੇ ਸੀ ਤੇ ਖਰਚੇ ਸਾਰੇ ਕਰਕੇ ਤੇ ਆ ਐਂਡ ਤੇ ਆ ਕੇ ਨਾ ਆ ਕੁਝ ਹੋ ਗਿਆ ਵੀ ਹੁਣ ਜੀਮੀਂਦਾਰ ਜਾਵੇ ਤੇ ਕਿੱਧਰ ਨੂੰ ਜਾਵੇ ਤੇ ਘਰਾਂ ਵਿੱਚ ਪਾਣੀ ਉੱਪਰੋਂ ਬਾਰਿਸ਼ ਬਹੁਤ ਬੁਰਾ ਹਾਲ ਹੈ ਤੇ ਤੇ ਅਲਾਟਮੈਂਟਾਂ ਨੇ ਗੱਡੀਆਂ ਜ਼ਮੀਨਾਂ ਨੇ 2007 ਦੀਆਂ ਜ਼ਮੀਨਾਂ ਦਾ ਤੋੜਤੀਆਂ ਉਹ ਤਾਂ ਮੈਂ ਇੱਕ ਗੱਲ ਕਹਿਣਾ ਚਾਹਣਾ ਅੱਜ ਵੀ ਰਿਜਮਟ ਨੂੰ ਜਿਸ ਦਿਨ ਸਰਕਾਰ ਆ ਗਈ ਪਹਿਲੀ ਕੈਬਨਟ ਮੀਟਿੰਗ ਜੀ ਮੈਂ ਪੱਕਿਆ ਕਰਦੇ ਹਾਂ 2007 ਵਿੱਚ ਪੈਸੇ ਭਰੇ ਗਏ ਸੀ ਸਾਰੀ ਜਿੰਨੇ ਵੀ ਫੀਸ ਸੀ ਜੋ ਵੀ ਇਹਨਾਂ ਜ਼ਿਮੀਂਦਾਰਾਂ ਨੇ ਭਰੀ ਸੀ ਉਸ ਤੋਂ ਬਾਅਦ ਅਲਾਟਮੈਂਟ ਆਇਆ ਜੋ ਰਜਿਸਟਰੀਆਂ ਸੀ ਤੋੜਤੀਆਂ ਜਿਹਦੇ ਕਰਣ ਉਹਨਾਂ ਮਹਾਜਬੇ ਤੋਂ ਜਿਮੀਂਦਾਰ ਵੀ ਪਰੇਸ਼ਾਨ ਗਰਦਾਬਰੀ ਗਰਦਾਬਰੀ ਨਾਲ ਨਾਲ ਤੋੜਤੀ ਨੇ ਤੇ ਬਹੁਤ ਨਿਊ ਕਰਾਂਗੇ ਤੋੜੀਆਂ ਉਹ ਗਰਦਾਬਰੀ ਵੀ ਸੋੜਦੇ ਨੇ ਨਹੀਂ ਉਹ ਹੁਣ ਪੱਕੀ ਅਲਾਟਮੈਂਟ ਹੀ ਕਰਦਾਂਗੇ ਸਾਰੇ